ਅਸੀਂ ਬੱਸ ਵਾਲੇ ਨੂੰ ਰੋਕ ਲਿਆ, ਇਹਦੇ ਬਾਰੇ ਸਾਰੀ ਗੱਲਬਾਤ ਕਰਾਂਗੇ। ਭਰਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਇਹ ਸੜਕ ਦੇ ਕੀ ਹਾਲਾਤ ਹੈ?
ਬਹੁਤ ਮਾੜੇ ਹਾਲਾਤ ਆ ਭਾਈ।
ਕਿੰਨੇ ਕੁ ਸਮੇਂ ਤੋਂ, 5, 4, 10 ਸਾਲ, ਕਿੰਨੇ ਸਾਲ ਹੋ ਗਏ ਆ?
ਭਾਈ, 5-7 ਸਾਲ ਹੋ ਗਏ ਤੇ।
ਤੇ ਇੱਕ ਵਾਰੀ ਪਿੱਛੇ ਜਿਹੇ ਪੈਚ ਵਰਕ ਕੀਤਾ ਸੀ ਤੇ ਉਹ ਕਿੰਨੇ ਕੁ ਮਹੀਨੇ ਕੱਢਿਆ?
ਉਹ 10 ਦਿਨ ਵੀ ਨਹੀਂ ਕੱਢਿਆ ਭਾਜੀ ਉਹ ਤੇ।
10 ਦਿਨ ਨਹੀਂ ਕੱਢਿਆ?
ਨਹੀਂ, ਨਹੀਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਇਹ ਸੜਕ ਦੇ ਕੀ ਹਾਲਾਤ ਹੈ?
ਸੜਕ ਤਾਂ ਬਹੁਤ ਖਰਾਬ ਹੈਗੀ ਹੈ।
ਇਹ ਅਕਸਰ ਹੀ ਤੁਸੀਂ ਆਉਂਦੇ ਜਾਂਦੇ ਰਹਿੰਦੇ ਹੋਵੋਗੇ?
ਨਹੀਂ, ਅਸੀਂ ਕੋਈ ਮਹੀਨੇ 'ਚ ਦੋ ਤਿੰਨ ਵਾਰੀ ਆਉਂਦੇ ਹਾਂ।
ਤੇ ਸੜਕ ਟੁੱਟੀ ਮਿਲਦੀ ਹੈ?
ਹਾਂ, ਟੁੱਟੀ ਮਿਲਦੀ ਹੈਗੀ।
ਕਦੀ ਬਣੀ ਨਹੀਂ ਮਿਲੀ?
ਨਹੀਂ, ਬਣੀ ਨਹੀਂ ਮਿਲਦੀ।
ਠੀਕ ਹੈ, ਧੰਨਵਾਦ।
ਬਣੇ ਕਾਫੀ ਚਿਰ ਹੋ ਗਿਆ ਬਣੇ।
ਠੀਕ ਹੈ ਜੀ। ਭਰਾ ਜੀ, ਕੀ ਹਾਲ ਹੈ?
ਵਧੀਆ ਜੀ।
ਕਿੱਧਰੋਂ ਆਏ ਹੋ?
ਬਸ ਦੀਨਾਨਗਰ ਤੋਂ ਹੀ ਆਇਆ।
ਸੜਕ ਦੇ ਕੀ ਹਾਲਾਤ ਹੈ?
ਬਹੁਤ ਮਾੜੀ ਹੈ ਜੀ।
ਕੋਈ ਬੰਦਾ ਨਹੀਂ ਕਹਿ ਰਿਹਾ ਕਿ ਚੰਗੀ ਹੈ, ਤੁਸੀਂ ਵੀ ਕਹਿ ਰਹੇ ਹੋ ਮਾੜੀ ਹੈ।
ਕਿਆ ਕਰੇ, ਮੈਂ ਤੇ ਸਾਲ ਬਾਅਦ ਆਇਆ ਘਰ।
ਤਾਂ ਵੀ ਟੁੱਟੀ ਹੈ?
ਤਾਂ ਵੀ ਟੁੱਟੀ ਰਹੀ ਹੈ ਜੀ।
ਠੀਕ ਹੈ, ਧੰਨਵਾਦ।
ਬਸ ਵਧੀਆ।
ਸੜਕ ਦੇ ਕੀ ਹਾਲਾਤ ਹੈ?
ਸੜਕ ਦੇ ਬਹੁਤ ਮਾੜੇ ਹਾਲਾਤ ਆ ਜਨਾਬ, ਬਹੁਤ ਮਾੜੇ।
ਕਿੰਨਾ ਕੁ ਸਮਾਂ ਹੋ ਗਿਆ, 5, 4, 7 ਸਾਲ, 10 ਸਾਲ, ਕਿੰਨੇ ਕੁ ਸਾਲ ਹੋ ਗਏ ਟੁੱਟੀ ਨੂੰ?
5-7 ਸਾਲ ਹੋ ਗਿਆ ਲਗਾਤਾਰ ਹੀ
ਇੱਕ ਦੇਖਦੇ। ਪਿੱਛੇ ਜਿਹੇ ਪੈਚ ਵਰਕ ਹੋਇਆ ਸੀ, ਕੋਈ ਮਹੀਨਾ ਕੱਢਿਆ ਸੀ ਕਿ ਨਹੀਂ?
ਸਮਝ ਲਓ ਵੀ ਹੋਇਆ ਹੀ ਨਹੀਂ।
ਅੱਛਾ, ਨਾ ਹੋਇਆ ਬਰਾਬਰ ਹੀ ਹੋ ਠੀਕ, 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 ਠੀਕ।
ਨਾ ਹੋਇਆ ਬਰਾਬਰ, ਨਾ ਹੋਇਆ ਬਰਾਬਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੜਕ ਦੇ ਕੀ ਹਾਲਾਤ ਹੈ?
ਬਹੁਤ ਮਾੜੇ ਆ।
ਕਦੋਂ ਕੁ ਤੋਂ ਲੈ ਕੇ ਤੁਸੀਂ ਆਉਂਦੇ ਜਾਂਦੇ ਹੋ, ਟੁੱਟੀ ਮਿਲਦੀ ਹੈ?
ਕਾਫੀ ਟਾਈਮ ਦਾ ਹੈ।
5-7 ਸਾਲ, 10 ਸਾਲ ਹੋ ਗਏ ਕਿ ਨਹੀਂ?
ਕਾਫੀ ਟਾਈਮ ਹੋ
ਤੇ ਜਦੋਂ ਪੈਚ ਵਰਕ ਹੋਇਆ ਸੀ, ਮਹੀਨਾ ਕੱਢਿਆ ਸੀ ਕਿ ਨਹੀਂ?
ਗਿਆ। ਮੇਰੇ ਖਿਆਲ ਨਾਲ ਤਾਂ ਨਹੀਂ, ਆਪਾਂ ਤਾਂ ਇਦਾਂ ਦੀ ਦੇਖੀ ਹੈ।
ਇਦਾਂ ਹੀ ਵੇਖੀ ਹੈ ਨਾ?
ਹਾਂਜੀ।
ਠੀਕ ਹੈ, ਧੰਨਵਾਦ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਸੜਕ ਦੇ ਕੀ ਹਾਲਾਤ ਹੈ?
ਇਹ ਹਾਲਾਤ ਤੁਸੀਂ ਦੇਖ ਹੀ ਰਹੇ ਹੋ ਜੀ, ਕੀ ਹਾਲਾਤ ਨੇ। 3 ਸਾਲ ਹੋ ਗਏ ਆ, ਅਜੇ ਤੱਕ ਤੇ ਕੋਈ ਬੋੜੇ ਨਹੀਂ ਇੱਧਰ ਇਹਲੇ ਪਾਸੇ, ਕਿਉਂਕਿ ਟਰੱਕ ਵੱਡੇ ਵੱਡੇ ਜਾਂਦੇ ਆ।
ਇੱਕ ਪਿੱਛੇ ਜਿਹੇ ਪੈਚ ਵਰਕ ਹੋਇਆ ਸੀਗਾ। ਹਾਂਜੀ। ਤੇ ਉਹ ਪੈਚ ਵਰਕ ਕਿੰਨੇ ਕੁ ਦਿਨ ਕੱਢਿਆ ਸੀ?
ਉਹ ਪੈਚ ਵਰਕ ਵੱਧ ਤੋਂ ਵੱਧ ਮੇਰੇ ਖਿਆਲ ਮਹੀਨਾ ਡੇਢ ਮਹੀਨੇ ਬਾਅਦ ਖਤਮ ਹੋ ਗਿਆ ਕੰਮ।
ਖਤਮ ਹੋ ਗਿਆ?
ਉਹ ਬਿਲਕੁਲ।
ਇਹ ਵੇਲੇ ਹਾਲਾਤ ਸਾਰੇ ਮਾੜੇ ਆ।
ਬਹੁਤ ਮਾੜੇ ਜੀ, ਬਹੁਤ ਮਾੜੇ ਹਾਲਾਤ ਦੇਖੋ।
ਧੰਨਵਾਦ। ਸੜਕ ਦੇ ਕੀ ਹਾਲਾਤ ਹੈ?
ਸੜਕ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ, ਬਹੁਤ ਜ਼ਿਆਦਾ ਬੁਰਾ ਹਾਲ ਹੈ ਇੱਥੇ।
ਤੇ ਜਦੋਂ ਤੁਸੀਂ ਇੱਥੋਂ ਦੀ ਲੰਘਦੇ ਹੋ ਤੇ ਜਾਂ ਇੱਥੇ ਖੜੇ ਹੁੰਦੇ ਹੋ ਤਾਂ ਲੋਕਾਂ ਦੀ ਆਵਾਜਾਈ ਕਿਵੇਂ ਰਹਿੰਦੀ ਹੈ?
ਆਏ ਦਿਨ ਐਕਸੀਡੈਂਟ ਦੇਖਣੇ ਪੈਂਦਾ ਇੱਥੇ। ਇੰਨਾ ਵੱਧ ਜੀ।
ਇੱਕ ਅੱਧਾ ਕਿ ਵੱਧ? ਅੱਛਾ।
ਹਾਂਜੀ।
ਦਿਨ ਦੇ ਜ਼ਿਆਦਾ ਐਕਸੀਡੈਂਟ ਹੋ ਜਾਂਦੇ ਆ?
ਦਿਨ 'ਚ ਇੱਕ ਦੋ ਐਕਸੀਡੈਂਟ ਡੇਲੀ ਹੋਣਾ ਹੀ ਹੋਣਾ।
ਇਸ ਜਗ੍ਹਾ ਤੇ?
ਡਿੱਗਦਾ ਹੀ ਡਿੱਗਦਾ ਹਰ ਰੋਜ਼।
ਅੱਛਾ ਜੀ।
ਹਾਂਜੀ।
ਤੇ ਇਹ ਕਾਰਨ ਕੀ ਆ? ਪਿੱਛੇ ਜਿਹੇ ਬਣੀ ਐ ਸੀ, ਪੈਚ ਵਰਕ ਹੋਇਆ ਸੀ, ਉਹ ਪੈਚ ਵਰਕ ਕਿੰਨੇ ਕੁ ਦਿਨ ਕੱਢਿਆ?
ਕਿੰਨਾ ਚਿਰ ਉਹ 6-7 ਸਾਲ ਪਹਿਲੇ ਬਣੀ ਤੇ ਉਸ ਤੋਂ ਬਾਅਦ ਫਿਰ ਕੋਈ ਬਣਿਆ ਨਹੀਂ ਕੁਛ ਇਹਦਾ।
ਕੱਢਿਆ ਕਿ ਮਹੀਨਾ ਕੱਢਿਆ? ਕੁਝ ਨਹੀਂ ਬਣਿਆ ਨਾ?
ਕੁਛ ਨਹੀਂ ਬਣਿਆ।
ਲੋਕ ਸਾਰੇ ਪਰੇਸ਼ਾਨ?
ਬਹੁਤ ਜ਼ਿਆਦਾ ਪਰੇਸ਼ਾਨ ਹੈ, ਤੁਹਾਡੇ ਸਾਹਮਣੇ ਦੇਖੋ।
ਆਹ ਤਸਵੀਰਾਂ ਦੱਸ ਦਈਏ ਅਸੀਂ ਕਿ ਇਸ ਵੇਲੇ ਅਸੀਂ ਤਾਰਾਗੜ੍ਹੀ ਮੋੜ ਤੋਂ ਲੈ ਕੇ ਤੇ ਤਾਰਾਗੜ੍ਹ ਤੱਕ ਦੀ ਗੱਲ ਕਰਦੇ ਹਾਂ, ਤਾਂ ਇਹ ਸੜਕ ਲਗਾਤਾਰ ਟੁੱਟੀ ਹੋਈ ਹੈ। ਤੇ ਜੇ ਅਸੀਂ ਪੰਜਾਬ ਦੇ ਵਿੱਚ ਜਿੰਨੇ ਵੀ ਐਮਐਲਏ ਬਣੇ ਆ ਜਾਂ ਹਾਰੇ ਹੋਏ ਆ ਜਾਂ ਜਿੱਤੇ ਹੋਏ ਆ, ਉਹ ਸਿਰਫ ਆਪਣੇ ਵਰਕਰਾਂ ਵਾਸਤੇ ਬੋਲਦੇ ਆ ਕਿ ਸਾਡੇ ਵਰਕਰਾਂ ਦੇ ਅਸੀਂ ਮਗਰ ਖੜੇ ਆ, ਅਸੀਂ ਪਿੱਠ ਤੇ ਚਟਾਨ ਵਾਂਗ ਖੜੇ ਆ, ਤੇ ਆਪਣੇ ਵਰਕਰਾਂ ਦੀਆਂ ਆਹ ਮੁਸ਼ਕਲਾਂ ਨਹੀਂ ਵੇਖਦੇ ਕਿ ਸਾਡੇ ਵਰਕਰਾਂ ਦੀਆਂ ਆਹ ਵੀ ਮੁਸ਼ਕਲਾਂ ਨੇ। ਆਹ ਮੁਸ਼ਕਲਾਂ ਵਰਕਰਾਂ ਦੀਆਂ ਕਿਸੇ ਨੇ ਨਹੀਂ ਵੇਖਣੀਆਂ।
ਸਿਰਫ ਵਰਕਰਾਂ ਦਾ ਵੇਖਣਾ ਕਿ ਥਾਣੇ ਇਹਨਾਂ ਕਦੋਂ ਪਹੁੰਚਣਾ ਤੇ ਅਸੀਂ ਫੋਨ ਕਰੀਏ ਜਾਂ ਨਾ ਕਰੀਏ, ਅਸੀਂ ਇਹਦੇ ਮਗਰ ਬੰਦੇ ਲੈ ਕੇ ਜਾਈਏ ਜਾਂ ਨਾ ਜਾਈਏ ਤੇ ਅਸੀਂ ਇਹਨਾਂ ਨੂੰ ਪਰਚਿਆਂ ਤੋਂ ਬਚਾਈਏ ਜਾਂ ਨਾ। ਸਿਰਫ ਇਹਦੇ ਵਾਸਤੇ ਐਮਐਲਏ ਤੇ ਇਹਦੇ ਵਾਸਤੇ ਹਲਕੇ ਇੰਚਾਰਜ ਬਣਦੇ ਆ ਜ਼ਿਆਦਾਤਰ 90% ਪੰਜਾਬ ਦੇ ਵਿੱਚ। ਤੇ ਪੰਜਾਬ ਦੇ ਹਾਲਾਤ ਇਸ ਵੇਲੇ, ਸੜਕਾਂ ਟੁੱਟੀਆਂ ਤਾਂ ਲੋਕ ਇਸ ਵੇਲੇ ਕੁਰਲਾ ਰਹੇ ਨੇ, ਲੋਕਾਂ ਦੇ ਵਾਹਨ ਟੁੱਟ ਰਹੇ ਆ, ਟੈਕਸ ਹਰ ਕੋਈ ਦੇ ਰਿਹਾ, ਹਰ ਵਹੀਕਲ ਉੱਤੇ ਟੈਕਸ ਲੱਗ ਰਿਹਾ। ਤਾਂ ਲੇਕਿਨ ਦੱਸ ਦਈਏ ਕਿ ਸੜਕਾਂ ਦੇ ਹਾਲਾਤ ਤਾਂ ਆਹ ਦੀਨਾਨਗਰ ਦੇ ਹਾਲਾਤ ਨੇ। ਤੇ ਇਸ ਦੀ ਇੱਕ ਹੋਰ ਤੁਹਾਨੂੰ ਖੂਬੀ ਦੱਸ ਦਈਏ ਕਿ ਅੱਜ ਤੋਂ ਲਗਭਗ 6-7 ਮਹੀਨੇ ਪਹਿਲਾਂ ਇਹਦਾ ਪੈਚ ਵਰਕ ਹੋਇਆ ਸੀ ਤੇ ਪੈਚ ਵਰਕ ਇੱਕ ਮਹੀਨਾ ਹੀ ਕੱਢਿਆ ਸੀ। ਉਹ ਪੈਚ ਵਰਕ ਦੀ ਜਿਹੜੀ ਆ, ਕੀ ਉਹਦੀ ਪੇਮੈਂਟ ਸਰਕਾਰ ਦੀ ਨਹੀਂ ਲੱਗੀ? ਉਹ ਕਿਸੇ ਐਮਐਲਏ ਨੇ ਆਪਣੀ ਜੇਬ ਚੋਂ ਦਿੱਤੀ ਸੀ ਜਾਂ ਕਿਸੇ ਹਲਕਾ ਇੰਚਾਰਜ ਨੇ ਆਪਣੀ ਜੇਬ ਚੋਂ ਦਿੱਤੀ ਸੀ ਜਾਂ ਪ੍ਰਸ਼ਾਸਨ ਨੇ ਦਿੱਤੀ ਸੀ ਜਾਂ ਸੰਬੰਧਿਤ ਮਹਿਕਮੇ ਨੇ? ਇਹ ਸਿਰਫ ਕੀ ਆ ਕਿ ਹਰ ਵੇਲੇ ਲੱਡੂ ਗੁੰਦ ਕੇ ਖਾ ਲੈਣੇ ਆ, ਚਾਹੇ ਉਹ ਟੁੱਟਾ ਹੀ ਹੋਵੇ, ਖਾਣਾ ਹੈ, ਬਸ ਉਹ ਲੱਡੂ ਖਾਧੇ ਜਾਂਦੇ ਆ। ਉਹ ਪੈਸਾ ਜਿਹੜਾ ਉਹ ਖਰਾਬ ਕੀਤਾ ਜਾਂਦਾ ਉਹ ਕਿਸੇ ਨਾ ਕਿਸੇ ਬਹਾਨੇ। ਤੇ ਅਸੀਂ ਕਹਿੰਦੇ ਆ ਤੁਹਾਡੇ ਵਾਸਤੇ ਲੱਡੂ ਫੇਰ ਤਿਆਰ ਆ, ਫੇਰ ਤੁਸੀਂ ਪੈਚ ਵਰਕ ਦਾ ਜਿਹੜਾ ਉਹ ਆ ਜਾਓ ਤਾਂ ਥੋੜ੍ਹੇ ਬਹੁਤੇ ਲੱਡੂ ਵਿੱਚੋਂ ਨਿਕਲਣਗੇ। ਤਾਂ ਇਹ ਪੈਚ ਵਰਕ ਜਿਹੜਾ ਇਹ ਕਰ ਦਿਓ। ਲੋਕ ਪਰੇਸ਼ਾਨ ਬਹੁਤ ਨੇ, ਲੋਕ ਤੰਗ ਬਹੁਤ ਨੇ ਤੇ ਲੋਕਾਂ ਵਾਸਤੇ ਮੁਸੀਬਤ ਬਹੁਤ ਵੱਡੀ ਆ। ਤਾਂ ਦੀਨਾਨਗਰ ਦਾ ਵੈਸੇ ਵਿਕਾਸ ਬਹੁਤ ਹੋਇਆ, ਉਹ ਤੇ 70 ਸਾਲਾਂ ਤੋਂ ਅਸੀਂ ਸੁਣਦੇ ਆਏ ਆ ਤੇ ਅਸੀਂ ਬੋਲਣਾ ਨਹੀਂ ਚਾਹੁੰਦੇ ਦੀਨਾਨਗਰ ਬਾਰੇ, ਲੇਕਿਨ ਫਿਲਹਾਲ ਦੱਸ ਦਈਏ ਕਿ ਆਹ ਥੋੜ੍ਹੀਆਂ ਜਿਹੀਆਂ ਕਮੀਆਂ ਪੇਸ਼ੀਆਂ ਨੂੰ ਕੱਢ ਦਿਓ, ਤੁਹਾਡਾ ਵਿਕਾਸ ਦੇ ਵਿੱਚ ਅਸੀਂ ਵੀ ਝੰਡਾ ਚੁੱਕ ਲਈਏ ਕਿ ਤੁਸੀਂ ਕਿੰਨਾ ਕੁ ਵਿਕਾਸ ਕਰਿਆ। ਤੇ ਨਵੀਂ ਬਦਲਾਅ ਵਾਲੀ ਸਰਕਾਰ ਦੀ ਗੱਲ ਕਰ ਦਈਏ ਤਾਂ ਲਗਾਤਾਰ ਬਦਲਾਅ ਵਾਲੀ ਸਰਕਾਰ ਜਿਹੜੀ ਆ ਉਹ ਦਾਅਵੇ ਕਰ ਰਹੀ ਆ ਕਿ 19,000 ਕਿਲੋਮੀਟਰ ਸੜਕਾਂ ਬਣਨੀਆਂ ਤੇ ਪੈਚ ਵਰਕ ਹੋਣੇ। ਹੁਣ ਉਹਦੇ ਵਿੱਚ ਇਹ ਸੜਕ ਆਉਂਦੀ ਜਾਂ ਨਹੀਂ ਆਉਂਦੀ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਹੁਣ ਤੁਸੀਂ ਬੱਸਾਂ ਦੀ ਸਪੀਡ ਵੇਖ ਸਕਦੇ ਹੋ ਕਿ ਆਹ ਸਪੀਡ ਵਿੱਚ ਬੱਸਾਂ, ਇਹ ਬੱਚੇ ਸਕੂਲਾਂ ਨੂੰ ਜਾ ਰਹੇ ਆ, ਇਹ ਬੱਚਿਆਂ ਨੇ ਵਿਚਾਰਿਆਂ ਨੇ, ਕਈ ਪਰਿਵਾਰ ਕਨਵੈਂਸ ਤੇ ਛੱਡਣ ਆਉਂਦੇ ਆ, ਪਰ ਪਰੇਸ਼ਾਨੀ ਬਹੁਤ ਹੈ। ਤਾਂ ਹੁਣ ਪਤਾ ਨਹੀਂ ਇਹ ਸੜਕ ਬਣੇ ਜਾਂ ਨਹੀਂ ਬਣੇ, ਇਸ ਬਾਰੇ ਤੁਸੀਂ ਕਮੈਂਟ ਜ਼ਰੂਰ ਕਰਨਾ ਔਰ ਵੀਡੀਓ ਜੇ ਚੰਗੀ ਲੱਗੇ ਸ਼ੇਅਰ ਜ਼ਰੂਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।